ਅਬ ਤਬ ਜਬ ਕਬ ਤੂਈ ਤੁਹੀ, ਹਮ ਤਉ ਪ੍ਰਸਾਦ ਸੁਖੀ ਸਾਧ ਹੀ।
ਮੈਂ ਅੱਜ ਸਮਝਦਾ ਹਾਂ ਕਿ ਅੱਜ ਸਮੁੱਚੇ ਕਾਇਨਾਤ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੀ ਲੋੜ ਆ, ਤੇ ਇਹਨੂੰ ਮੈਂ ਸਮਝ ਕੇ ਇਹ ਕਹਿਣਾ ਚਾਹੂੰਗਾ ਕਿ ਜੇ ਉੱਪਲ ਸਾਹਿਬ ਸਮੁੱਚੀ ਸੰਸਾਰ ਵਿੱਚ ਸੋਨਾ ਜੀ ਵੰਡ ਦੇਣ, ਜਿਹੜੀ ਸੇਵਾ ਅੱਜ ਇਹ ਕਰਨ ਜਾ ਰਹੇ ਆ, ਸ਼ਾਇਦ ਉਹ ਸੋਨੇ ਦੀ ਸੇਵਾ ਅੱਜ ਦੀ ਸੇਵਾ ਤੋਂ ਕਿਤੇ ਘੱਟ ਹੋਊਗੀ। ਕਈ ਵਾਰ ਇਹ ਆਖਿਆ ਜਾਂਦਾ ਕਿ ਤੇਗ ਬਹਾਦਰ ਹਿੰਦ ਕੀ ਚਾਦਰ, ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ। ਹਿੰਦ ਧਰਮ ਲਈ ਕਸ਼ਮੀਰੀ ਪੰਡਤਾਂ ਨੇ, ਪਾਤਸ਼ਾਹ ਨੇ ਆਪਣੀ ਸ਼ਹਾਦਤ ਦਿੱਤੀ ਆ, ਪਰ ਜੇ ਅਸੀਂ ਸਕ੍ਰਿਪਚਰਸ ਵੱਲ ਹੋਰ ਝਾਤ ਮਾਰੀਏ ਤਾਂ ਨਰੇਸ਼ਨ ਤੁਹਾਨੂੰ ਬਦਲਦੇ ਸਮਝ ਆਉਣਗੇ ਕਿ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।